ਓ ਵਾਓ,
ਇਸ ਤਾਂ ਛੇਤੀ ਹਾਰ ਮੰਨ ਗਏ।
ਮੈਨੂੰ ਤਾਂ ਡਰ ਲੱਗ ਰਿਹਾ ਹੋਲੇ ਵੀ।
ਗੋਲੀ ਮਾਰ, ਮਾਰ ਦੇ ਗੋਲੀ, ਮਾਰ ਦੇ, ਮਾਰ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ, ਖੜ ਜਾ, ਕੈਂਬਰਿਜ ਦੇ ਟਾਊਨ ਸੈਂਟਰ। ਤੇ ਇਹ ਹੁਣ ਤੁਹਾਨੂੰ ਮੈਂ ਆਲੇ ਦੁਆਲੇ ਘੁੰਮ ਕੇ ਦਿਖਾਉਣਾ ਆ ਵੀ ਕੈਂਬਰਿਜ ਜਿਹੜੀ ਕਿ ਇੱਥੇ ਆਪਣੇ ਹੈਮਿਲਟਨ ਤੋਂ ਅੱਧੇ ਘੰਟੇ ਦੀ ਡਰਾਈਵ ਤੇ ਆ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ। ਹਾਂ, ਕਾਮ ਜਿਹਾ ਏਰੀਆ ਆ ਤੇ ਠੰਡੇ ਲੋਕ ਰਹਿੰਦੇ ਇੱਧਰ ਆਪਣੇ।
ਇੱਥੇ ਘੰਟਾ ਘਰ ਵੀ ਆ।
ਲੁਧਿਆਣੇ ਵਾਲਾ ਘੰਟਾ ਘਰ ਹੈ।
ਉਹ ਦੇਖੋ।
ਉਹ ਦੇਖੋ ਜੀ ਘੰਟਾ ਘਰ। ਤੇ ਆਜੋ ਅੱਗੇ ਆਪਾਂ ਦੇਖਦੇ ਹਾਂ ਹੋਰ ਇੱਥੇ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲਦਾ ਹੈ। ਤਾਂ ਆਪਾਂ ਇਹ ਕਲੌਕ ਟਾਵਰ ਤੋਂ ਟਾਈਮ ਸਹੀ ਦੱਸ ਰਿਹਾ ਵੀ? ਹਾਂ ਓਏ, ਬਿਲਕੁਲ ਸਹੀ ਟਾਈਮ, ਤਿੰਨ ਵਜੇ ਪੂਰੇ ਸ਼ਾਰਪ।
ਚਲੋ ਫਟਾਫਟ ਚੱਲੀਏ।
ਤੇ ਕਲੌਕ ਟਾਵਰ ਤੋਂ ਹੁੰਦੇ ਹੋਏ ਆਪਾਂ ਉੱਤੇ ਨੂੰ ਹੁਣ ਚੜ੍ਹਦੇ ਹਾਂ ਇੱਧਰ ਨੂੰ। ਓ ਵਾਓ,
ਓ ਵਾਓ,
ਲੋ ਜੀ ਤਿੰਨ ਵੱਜ ਗਏ।
ਕਿੰਨਾ That's beautiful.
ਇਹਦੇ ਵਿੱਚੋਂ ਦੀ ਆਵਾਜ਼ ਆ ਰਹੀ ਆ। ਉੱਨੀ ਸੌ ਚੌਂਤੀ ਦਾ ਬਣਿਆ ਹੋਇਆ ਜੀ ਇਹ। ਬਹੁਤ ਹੀ ਸੋਹਣੀ ਆਵਾਜ਼ ਜਿਹਨੇ ਕਿ ਸਾਨੂੰ।
ਉੱਨੀ ਸੌ ਚੌਂਤੀ ਦਾ ਬਣਿਆ ਹੋਇਆ।
ਹਾਂ, ਕਾਫੀ ਉੱਚਾ ਇਹ, ਛੋਟਾ ਮੋਟਾ ਨਹੀਂ। ਤੂੰ ਜਾਇਆ ਹੁਣ ਤਿੰਨ, that's all.
Okay,
ਸਾਡੇ ਘਰੇ ਵੀ ਇੰਡੀਆ 'ਚ ਹੁੰਦਾ ਸੀ ਇਦਾਂ ਦਾ ਕਲੌਕ, ਪਰ ਇੰਨੀ ਆਵਾਜ਼ ਨਹੀਂ ਸੀ ਕਰਦਾ।
ਪਰ ਇਹਨਾਂ ਨੇ ਕਿੰਨੇ ਜ਼ਬਰਦਸਤ ਸਪੀਕਰ ਲਗਾਏ ਹੋਣਗੇ ਹਨਾ
ਹਾਂ, ਪਹਿਲਾਂ ਤਾਂ ਇਹਨੇ ਅਲਾਰਮ ਦਿੱਤਾ ਕਿ ਟਾਈਮ ਤਾਂ ਹੋਣ ਵਾਲਾ ਤਿੰਨ ਵਜੇ,
ਹੋਣ ਵਾਲਾ, ਫਿਰ ਉਹ ਤਿੰਨ ਵਜੇ ਨੇ ਇੱਕ ਦੋ ਤਿੰਨ ਕੀਤਾ, ਪਰ ਇਹ ਹਰ ਘੰਟੇ ਬਾਅਦ ਦੱਸਦਾ ਹੋਊਗਾ ਫਿਰ।
ਤਿੰਨ ਘੰਟੇ ਵਜੇ। ਹਾਂ ਹਾਂ
ਫਿਰ ਇੱਥੇ ਤਾਂ ਮੁਰਗੇ ਦੀ ਲੋੜ ਨਹੀਂ, ਸਵੇਰੇ ਬਾਂਗ ਦੇਣੀ ਇਹੀ ਉੱਠ ਜਾਂਦਾ ਹੋਣਾ। ਹੋ ਸਕਦਾ ਫਿਰ ਇਹ ਚੀਜ਼ ਹੋਊਗੀ।
ਹਾਂ, ਆਹ ਦੇਖੋ ਜੀ, ਇਹ ਇਹਨਾਂ ਦਾ ਟੈਂਕ ਪਿਆ ਹੈ, ਇਹਦੇ ਬਾਰੇ ਦੱਸਿਆ ਇੱਥੇ ਲਈ, ਯਾਨੀ ਕਿ ਜਿਹੜਾ ਰਾਇਲ ਨਿਊਜ਼ੀਲੈਂਡ ਜਿਹੜੀ ਐਸੋਸੀਏਸ਼ਨ ਹੈ ਜੀ, ਉਹਨਾਂ ਨੇ ਯਾਨੀ ਕਿ ਟੈਂਕ ਨੂੰ ਇੱਥੇ ਪ੍ਰੈਜ਼ੈਂਟ ਕੀਤਾ ਕੈਂਬਰਿਜ ਲਈ, ਲੋਕਾਂ ਨੂੰ ਦਿਖਾਉਣ ਲਈ।
ਇਹਨਾਂ ਨੂੰ ਗਿਫਟ ਦਿੱਤਾ ਹਨਾ।
ਹਾਂ, ਕਿਉਂਕਿ ਕਿਸੇ ਸਮੇਂ ਜੰਗ ਵਿੱਚ ਵਰਤੋਂ ਕੀਤੀ ਗਈ ਸੀ ਇਹਦੀ।
ਗੰਨ ਇਹ
ਹਾਂਜੀ, ਗਨ ਟੈਂਕ ਟਾਈਪ ਆ, ਜਿੱਦਾਂ
ਆਹ ਦੇਖੋ, ਐਂ ਕੁਛ ਕਰਦੇ ਆ, ਫਿਰ ਇੱਥੇ ਬੰਦੂਕ ਪਾ ਕੇ ਕਹਿੰਦੇ ਹੁੰਦੇ ਵੀ ਉਹ ਬਰੂਦ ਪਾ ਕੇ ਐਂ ਜੇ ਕਰ ਦਿੰਦੇ ਹੁੰਦੇ ਸਾਹਮਣੇ।
ਬੰਦੂਕ ਪਾ ਕੇ ਨਹੀਂ, ਗੋਲੀ ਬਰੂਦ ਪਾ ਕੇ। ਹਾਂ, ਉਹ ਦੇਖੋ ਟਾਊਨ ਹਾਲ ਸਾਹਮਣੇ, ਟਾਊਨ ਹਾਲ। ਇਹ ਟਾਊਨ ਹਾਲ ਉੱਨੀ ਸੌ ਨੌ ਦਾ ਬਣਿਆ ਹੋਇਆ ਜੀ। ਤੇ ਇੱਕ ਪਾਰਕ ਆ ਛੋਟਾ ਜਿਹਾ। ਆ ਦੇਖੋ ਪੇੜ ਕਿੰਨਾ ਸੋਹਣਾ। ਸਾਊਥ ਅਫਰੀਕਾ, ਕੋਰੀਆ, ਮਲੇਸ਼ੀਆ, ਬੋਰਡਨ। ਤੇ ਇਹ ਉਹ ਸ਼ਹੀਦ ਬੰਦੇ ਸੀ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਦੇ ਨਾਮ ਲਿਖੇ ਆ ਇੱਥੇ, ਸਾਰਿਆਂ ਦੇ ਨਾਮ ਲਿਖੇ ਆ।
ਦੋ ਉੱਨੀ ਸੌ ਚੌਦਾਂ ਤੋਂ ਅਠਾਰਾਂ ਤੱਕ।
ਹਾਂ, ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਦੇ ਵਿੱਚ ਜਿਹੜੀ ਜੰਗ ਜੁੰਗ ਲੱਗੀ ਇਹਨਾਂ ਦੀ, ਉਸ ਹਿਸਾਬ ਨਾਲ ਇਹਨਾਂ ਨੇ ਲਿਖਿਆ ਉਹਦੇ ਬਾਰੇ।
ਹੂੰ
ਚਲੋ ਆ ਜਾਓ।
ਪਰ ਇਹਨਾਂ ਦੇ ਜ਼ਿਆਦਾਤਰ ਕਈਆਂ ਦੇ ਸਰਨੇਮ ਪਹਿਲਾਂ ਲਿਖੇ ਹੋਏ ਆ।
ਹਾਂ ਹਾਂ, ਦੋਨੇ ਦੋਨੇ ਬਹੁਤ ਸੋਹਣੇ ਆ ਦੇਖੋ।
ਬਹੁਤ ਸੋਹਣੇ ਲੱਗੇ ਟਰੀ ਸ਼ੈਲਟਰ, ਜਦੋਂ ਛਤਰੀ ਬਣਾਈ ਹੋਈ ਆ ਹਨਾ। ਦੇਖੋ ਅੰਬਰੇਲਾ ਪ੍ਰੋਪਰ, ਜਿਹਦੇ ਉੱਪਰ ਕੱਪੜਾ ਪਾ ਦੋ, ਇੱਕ ਪ੍ਰੋਪਰ ਅੰਬਰੇਲਾ ਬਣ ਜਾਣਾ ਨੇ।
ਹੂੰ ਹੂੰ ਦੇਖਦੇ ਆ ਖੋਲ ਕੇ ਫਿਰ ਦੱਬੋ।
ਖੁੱਲਾ ਕੇ ਬੰਦ ਆ? ਨੌਕ ਕਰਦੀ ਨਹੀਂ ਤਾਂ। ਹੈਂਡਲ ਤਾਂ ਦੇਖ ਯਾਰ, ਲੌਕਡ ਆ ਹਨਾ।
ਪਰ ਅੰਦਰ ਤਾਂ ਕੁਝ ਦਿਖ ਨਹੀਂ ਰਿਹਾ। ਅੰਦਰ ਜਾ ਕੇ ਇੱਕ ਖਾਲੀ ਹਾਲ ਆ।
ਅੰਦਰ ਹਾਲ ਜਿਹਾ ਆ। ਮੈਨੂੰ ਤਾਂ ਲੱਗਦਾ ਇੰਨਾ ਕੀ ਹੈ, ਵੈਸੇ ਹੀ ਬਣਾਇਆ ਹਨਾ, ਸਿਰਫ ਗੇਟ ਹੀ ਬਣਿਆ ਹੋਇਆ ਹੋਊਗਾ ਅੰਦਰ ਕੁਛ।
ਨਹੀਂ ਨਹੀਂ, ਪਿੱਛੇ ਨਹੀਂ ਨਹੀਂ ਪਿੱਛੇ ਹਾਲ ਆ। ਇਹ ਅਸਲ ਇਹ ਇੱਕ ਹੋਰ ਗੇਟ ਸੀ ਉਹਦੇ ਅੰਦਰ।
ਹੂੰ ਹੂੰ ਆਹ ਘੋੜੇ ਤੂੰ ਕਹਿੰਦੀ ਸੀ ਦੇਖੇ ਜਿਹੜੇ ਇੰਟਰਨੈਟ ਤੇ।
ਹਾਂਜੀ।
ਲੋ ਜੀ, ਇਹ ਘੋੜਿਆਂ ਨੂੰ ਆਪਾਂ ਆਪਣੇ ਵਲੌਗ 'ਚ ਵੀ ਲੈ ਲੈਂਦੇ ਹਾਂ। ਬੜੇ ਸੋਹਣੇ ਬਣਾਇਆ ਵੀ। ਇਹ ਘੋੜਿਆਂ ਦਾ ਵੀ ਕੋਈ ਇਤਿਹਾਸ ਆ ਵੀ ਵੀ ਆਜੋ ਦੇਖਦੇ ਹਾਂ ਜੀ ਘੋੜਿਆਂ ਦਾ ਕੀ ਇਤਿਹਾਸ ਆ। ਘੋੜੇ ਆ ਜੀ ਸਾਡਾ ਲੰਘਿਆ ਹੋਇਆ ਤੇ ਹੁਣ ਦਾ ਤੇ ਭਵਿੱਖ ਨੂੰ ਦਰਸਾਉਂਦੇ ਆ। ਤੇ ਕੈਂਬਰਿਜ ਦਾ ਸੈਂਟਰ ਦੇ ਵਿੱਚ ਇਹਨਾਂ ਨੇ ਸਥਿਤ ਕੀਤਾ ਇਹਨੂੰ ਛੱਬੀ ਮਾਰਚ ਦੋ ਹਜ਼ਾਰ ਚਾਰ ਦੇ ਵਿੱਚ। ਇਹ ਚਰਚ ਆ ਕੈਂਬਰਿਜ ਦੀ, ਕਹਿੰਦੇ ਬਹੁਤ ਫੇਮਸ ਚਰਚ ਆ ਜੀ ਤੇ ਕਾਫੀ ਪੁਰਾਣੀ, ਹਾਂਜੀ ਪੁਰਾਣੀ ਇਤਿਹਾਸਕ ਚਰਚ ਆ।
ਇਤਿਹਾਸਿਕ ਆ।
ਇੱਦਾਂ ਇੱਥੇ ਕੋਈ ਬਾਬਾ ਇਹਨਾਂ ਦਾ ਆਇਆ ਸੀਗਾ। ਤੇ ਉਸ ਦੇ ਨਾਲ ਨਾਲ ਜੇ ਆਪਾਂ ਦੇਖੀਏ ਤੇ ਆਹ ਹੈ ਜੀ ਟੀ ਕੌਟੂ ਪਾਰਕ,
ਪਾਰਕ ਦਿਖਾਓ ਕਿੱਦਾਂ ਦੀ ਆ।
ਨੌ ਮਾਈ ਕਾਇਓਰਾ, ਤੇ ਪੱਚੀ ਸਾਲ ਪੁਰਾਣੀ ਇਹ ਲਗਭਗ ਬਣੀ ਹੋਈ ਹੈ ਜੀ। ਤੇ ਥਾਮਸ ਵੈਲ ਬੰਦਾ ਸੀ ਜਿਹਨੇ ਇਹਦੀ ਖੋਜ ਕੀਤੀ ਸੀਗੀ।
ਪਾਰਕ ਦੇਖਣੀ ਆ,
ਆ ਜਾਓ ਪਾਰਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਗੇਟ ਦੀ ਐਂਟਰੀ
ਬਹੁਤ ਵੱਡੀ ਪਾਰਕ ਹੈ।
ਬਹੁਤ ਵੱਡੀ, ਤੁਸੀਂ ਇੱਥੋਂ ਵਿਊ ਦੇਖ ਸਕਦੇ ਹੋ ਸਾਹਮਣੇ।
ਪਾਰਕ ਘੱਟ, ਲੇਕ ਹੈ। ਸਿੱਧਾ ਲੇਕ 'ਚ ਜਾਓ, ਸਿੱਧਾ ਲੇਕ 'ਚ ਜਾਓ।
ਪਾਰਕ ਘੱਟ ਹੈ ਜੀ, ਇਹ ਲੇਕ ਜ਼ਿਆਦਾ ਆ। ਦੇਖੋ ਸਾਹਮਣੇ ਇਹ ਲੇਕ ਦਾ ਨਜ਼ਾਰਾ।
ਓਕੇ ਓਕੇ, ਕਿਸੇ ਨੇ ਨੀਚੇ ਜਾਣਾ ਹੈ?
ਹਾਂਜੀ ਹਾਂਜੀ, ਨੀਚੇ ਜਾਣਾ ਰਸਤਾ ਹੈਗਾ ਜੀ।
ਰਸਤਾ ਹੈਗਾ ਹੈ, ਤੁਸੀਂ ਆ ਜਾਓ, ਪਰ ਬਹੁਤ ਵੱਡਾ ਰਸਤਾ ਹੈਗਾ ਹੈ, ਤੁਸੀਂ ਨੀਚੇ ਤੱਕ ਜਾਣਾ ਪਊਗਾ।
ਚਲੋ ਜੀ ਫਿਰ ਦੇਖਦੇ ਹਾਂ ਜਾ ਕੇ, ਆਜੋ ਫਿਰ।
ਕਰੇ
ਲੋ ਜੀ, ਇਸ ਤਾਂ ਛੇਤੀ ਹਾਰ ਮੰਨ ਗਏ।
ਮੈਨੂੰ ਤਾਂ ਡਰ ਲੱਗ ਰਿਹਾ ਹੋਲੇ ਵੀ।
ਆ ਜਾ ਆ ਜਾ, ਡਰ ਨਾ ਤੂੰ। ਰਾਜੋ ਤਾਂ ਆ ਜਾ ਬਾਹਰ। ਅਰੇ ਕੁੱਤੇ ਤੋਂ ਡਰ ਕੇ ਕਿੱਦਾਂ ਬਹਿ ਗਈ,
ਮੈਂ ਖੋਲੀ ਸੀਗੀ,
ਕੁੱਤੇ ਤੋਂ ਡਰ ਕੇ ਬਹਿ ਗਈ ਅੰਦਰ।
ਮੈਂ ਮੈਂ ਬਾਹਰ ਆ। ਮੈਂ
ਕੁੱਤਾ ਦਾ welcome ਕਰ ਲਿਆ ਸੀਗਾ ਤੇ ਸਿੱਧੀ ਹੋ ਕੇ ਬਹਿ ਗਈ। ਲੇਜ਼ੀ ਸੀ, ਐਕਟਿਵ ਹੋ ਗਈ ਬਿਲਕੁਲ। ਬਹੁਤ ਸੋਹਣਾ ਇੱਕ ਵਿਊ ਹੈ ਜੀ, ਜਿੱਦਾਂ ਇੱਥੇ ਲੋਕੀ ਫ੍ਰੀ ਟਾਈਮ ਤੇ ਆ ਕੇ ਆਪਣਾ ਟਾਈਮ ਸਪੈਂਡ ਕਰਦੇ ਆ ਤੇ ਥੋੜਾ ਬਹੁਤਾ ਪਿਕਨਿਕ ਵਗੈਰਾ ਕਰ ਲੈਂਦੇ ਆ। ਤੇ ਇੱਥੇ ਸਾਹਮਣੇ ਤੁਹਾਨੂੰ ਦਿਖਾਉਂਦੇ ਇੱਕ ਬਾਰਬੀਕਿਊ ਇਹਨਾਂ ਨੇ ਬਣਾਇਆ ਬਹੁਤ ਹੀ ਯੂਨੀਕ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਯਾਨੀ ਕਿ ਫ੍ਰੀ ਆ ਸਰਕਾਰ ਵੱਲੋਂ। ਤੇ ਆਪਾਂ ਇੱਥੇ ਕੁਛ ਵੀ ਕੁੱਕ ਵਗੈਰਾ ਕਰ ਸਕਦੇ ਹਾਂ ਘਰੇ ਆ ਕੇ, ਚਿਕਨ ਚਿਕਨ ਲੁਕੀ ਜਾਂ ਹੋਰ ਚੀਜ਼ਾਂ ਨਾਨ ਵੈਜ।
ਘਰੇ ਆ ਕੇ, ਘਰੋਂ ਲਿਆ ਕੇ,
ਹਾਂ, ਘਰੋਂ ਲਿਆ ਕੇ, ਘਰੋਂ ਲੈ ਆ ਕੇ।
ਘਰੇ ਆ ਕੇ ਨਹੀਂ, ਘਰੋਂ ਲਿਆ।
ਤੇ ਇੱਥੇ ਆਪਣਾ ਬਾਰਬੀਕਿਊ ਜਿੱਦਾਂ ਕਰਦੇ ਆ ਗੋਰੇ, ਤੁਹਾਨੂੰ ਦਿਖਾਉਂਦੇ ਆ। ਦੇਖੋ, ਆਹ ਦੇਖੋ ਤੁਸੀਂ ਕਿੰਨਾ ਵਧੀਆ ਇਹਨਾਂ ਨੇ ਡਿਜ਼ਾਈਨ ਕੀਤਾ ਹੋਇਆ।
ਜਿੱਦਾਂ ਪਾਰਟੀ ਵਗੈਰਾ ਕਰਨੀ ਹੋਵੇ, ਘਰੋਂ ਲਿਆਓ ਸਮਾਨ, ਇੱਥੇ ਬਣਾ ਲਓ, ਨਾਲੇ ਇੰਜੋਏ ਕਰੋ।
ਹਾਂ
ਵੈਸੇ ਆਪਾਂ ਕਰ ਸਕਦੇ ਹਾਂ ਕਿਸੇ ਦਿਨ,
ਹਾਂ, ਕਿਸੇ ਆਪਾਂ ਦੋਸਤਾਂ ਨਾਲ ਇਕੱਠੇ ਹੋ ਕੇ ਇੱਥੇ ਆ ਸਕਦੇ ਹਾਂ।
ਹਨਾ, ਡੈਕੋਰੇਸ਼ਨ ਵੀ ਕਰ ਲਵੇ।
ਆਹ ਦੇਖੋ, ਲਾਇਨਸ ਕਲੱਬ ਆਫ ਹੈਮਿਲਟਨ ਨੇ ਬਣਾਇਆ ਸੀ ਚਾਰਟਵੈਲ ਦੋ ਹਜ਼ਾਰ ਚੌਦਾਂ ਚ। ਤੇ ਆਹ ਦੇਖੋ ਜੀ।
ਪਰ ਇਹਦਾ ਕਿਸੇ ਤੋਂ ਅਥਾਰਟੀ ਲੈਣੀ ਪੈਂਦੀ ਹੈ।
ਮੈਨੂੰ ਪਤਾ ਨਹੀਂ ਯਾਰ, ਕੁਝ ਹੋਊਗਾ ਹਿਸਾਬ ਕਿਤਾਬ। ਆਹ ਦੇਖੋ ਸੱਚ, ਇੱਧਰ ਪਾਵਰ ਬਟਨ ਲੱਗਿਆ ਸੋਹਣੇ, ਆਪਾਂ ਨੂੰ ਇਹ ਲੋੜ ਨਹੀਂ ਔਨ ਕਰਨ ਦੀ। ਆਹ ਦੇਖ, ਸੱਚੀ ਦੇਖੀ ਕਿੰਨੀ ਵਧੀਆ ਫੈਸਿਲਿਟੀ ਹੈ।
ਅੱਛਾ, ਉਹ ਉਹ ਚੱਕਿਆ ਉਹ ਚੱਕਿਆ ਜਾਂਦਾ ਹੋ ਨਾ ਪਲੇਟ ਜੀ।
ਇਹਨੂੰ ਔਨ ਕਰੋ, ਸਿੱਧਾ ਉੱਥੇ ਹੀਟ ਆਊਗੀ ਯਾਰ। ਉਹਨੂੰ ਸਾਫ਼ ਕਰਕੇ ਤੁਸੀਂ ਉੱਤੇ ਬਣਾ ਸਕਦੇ ਹੋ।
ਅੱਛਾ, ਸਿਰਫ ਉਹ ਪਲੇਟ ਗਿੱਲੀ ਹੋਊਗੀ, ਓਕੇ।
ਇੱਥੇ ਬਹਿ ਕੇ ਖਾਓ ਪੀਓ, ਇੰਜੋਏ ਕਰੋ।
ਮੈਂ
ਗਿਰ ਤਾਂ ਨਹੀਂ ਜਾਂਦੀ। ਚਲੋ ਤੁਸੀਂ ਹੌਲੀ ਹੌਲੀ ਥੱਲੇ ਜਾ ਕੇ ਆਪਾਂ ਬਹਿਨੇ ਆ,
ਯਾਰ ਆ ਆ ਹਾਏ, ਆ ਪਾਣੀ ਕਿੱਥੋਂ ਆ ਰਿਹਾ ਏ?
ਨਾਲੇ ਚਿਪਸ ਖਾਂਦੇ ਆ, ਨਾਲੇ ਇੰਜੋਏ ਕਰਦੇ ਆ। ਘੁੰਮਦੇ ਘੁੰਮਦੇ ਤਾਂ ਭੁੱਲ ਹੀ ਗਏ ਕਿ ਮੇਰੇ ਫਰੈਂਡ ਦਾ ਅੱਜ ਬਰਥਡੇ ਵੀ ਆ, ਤੇ ਆਪਾਂ ਉਹਦੇ ਲਈ ਕੁਛ ਥੋੜਾ ਬਹੁਤਾ ਗਿਫਟ ਗੁਫਟ ਦੇਖ ਲੈਂਦੇ ਆ ਜੇ ਕੋਈ ਚੰਗਾ ਲੱਗਾ ਤਾਂ। ਆਹ ਦੇਖ ਤਾਂ ਕਿੰਨੇ ਦੀ ਆ।
ਪਾਉਂਦੇ ਆ ਵੀਰ ਜੀ ਹੁੱਡੀ?
ਹਾਂ ਹਾਂ ਪਾ ਲੈਣੀ ਉਹਨੇ, ਤੂੰ ਦੇਖ ਲਾ ਜੇ ਕੋਈ ਚੰਗਾ ਲੱਗਦਾ। ਇਦਾਂ ਦੀਆਂ ਵੀ ਆ ਵੀ ਆ ਵੀ ਸ਼ਰਟਾਂ ਸੋਹਣੀਆਂ ਨੇ। ਸੋਹਣੇ ਸੋਹਣੇ, ਇੱਕ ਟੀ-ਸ਼ਰਟ ਲੈ ਸਕਦੇ ਇਦਾਂ ਦੀ ਵੀ।
ਆ ਦੇਖੋ ਸ਼ਰਟਸ,
ਜੀ ਵੀਰ ਜੀ ਉਹਨਾਂ ਲਈ ਆਪਾਂ ਲੈ ਲਿਆ ਗਿਫਟ ਨਿੱਕਾ ਜਿਹਾ, ਤੇ ਬਾਕੀ ਹੁਣ ਅਸੀਂ ਕੇਕ ਲੈਣਾ ਬਾਈ ਉਹਨਾਂ ਲਈ, ਚੀਜ਼ ਕੇਕ ਜਾਣਾ। ਹਾਂਜੀ, ਕੇਕ ਸ਼ਾਪ ਤੇ ਆ ਗਏ ਆ ਤੇ ਆਹ ਕੇਕ ਅਸੀਂ ਡਿਸਾਈਡ ਕੀਤਾ ਜੀ।
ਫਰੂਟ ਕੇਕ ਵੀ ਜੀ ਜ਼ਿਆਦਾ ਫਰੂਟ ਖਾਂਦੇ ਆ ਨਾ, ਉਹ ਜ਼ਿਆਦਾ ਫਰੂਟ ਫਰੂਟ ਹੀ ਖਾਂਦੇ ਆ।
ਬਹੁਤ ਹੀ ਲਜ਼ੀਜ਼ ਯਮੀ ਫਰੂਟਸ ਕੇਕ ਆ। ਹਾਂ, healthy diet for healthy diet.
Aunty ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆਂਟੀ ਜੀ?
ਹਾਂਜੀ, thank you, thank you.
ਸਤਿ ਸ਼੍ਰੀ ਅਕਾਲ ਵੀਰ ਜੀ, ਹੈਪੀ ਬਰਥਡੇ।
ਸਤਿ ਸ਼੍ਰੀ ਅਕਾਲ ਭਾਬੀ ਜੀ। ਹਾਂਜੀ, thank you ਜੀ, thank you.
ਆਈ ਬਰਥਡੇ ਬॉय ਸਾਡਾ ਅੱਜ ਦਾ ਅੱਜ ਦਾ ਬਰਥਡੇ ਬॉय।
ਵੇਲਾ ਹੈ।
ਆਂਟੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਓਏ ਗੁੱਗੂ, ਸਤਿ ਸ਼੍ਰੀ ਅਕਾਲ ਵੀਰ ਜੀ।
ਤੁਹਾਨੂੰ
ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਤੁਹਾਨੂੰ ਬਰਥਡੇ ਦੀਆਂ ਮਾਮੂ ਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨਹੀਂ ਭਰਾਵਾ, ਲੱਤ ਲੁੱਤ ਨਾ ਮਾਰ ਵੇਲਾ।
ਦੇਖਿਆ ਫਿਰ ਸਰਪ੍ਰਾਈਜ਼। ਹੋਰ ਭਾਜੀ, ਤੁਸੀਂ ਵੀ ਅਸਲ ਦਰਸ਼ਨ ਮੈਂ ਦਿੱਤੇ ਆ।
ਉਧਰੋਂ ਓਏ, ਅਸੀਂ ਸਿੱਧਾ ਆਕਲੈਂਡ ਤੋਂ ਇੱਥੇ ਹੀ ਆਏ ਅਸੀਂ ਵੀ।
ਅੱਛਾ,
ਹੁਣ ਹੀ ਆ ਰਹੇ?
ਨਹੀਂ ਆਹੋ, ਅੱਗੇ ਅਮਨ ਆਖਣ ਦੀ ਭਾਜੀ ਨਹੀਂ ਤੇ ਪਾਂਡੇ ਵੜ ਫਿਰਦੇ।
ਅਚਾਨਕ ਹੀ, ਅਚਾਨਕ। ਲਓ ਜੀ, ਚਾਹ ਪੀ ਲਓ।
ਉਤਰੇ ਲੱਗ ਰਿਹਾ ਘੁੱਟ ਪਾ ਕੇ ਵੇਖ।
ਹਾਂਜੀ, ਭਾਜੀ ਵਾਲਾ ਕੰਮ ਆਪਾਂ ਫੜ।
ਅੱਛਾ, ਹਾਊਸ ਨੰਬਰ ਜੇ ਤਾਂ ਤੈਨੂੰ ਸਹੀ ਪਤਾ ਹੋਇਆ ਫਿਰ ਤੈਨੂੰ ਦੇ ਦਾਂਗੇ ਅਸੀਂ।
ਹਾਂ, ਦੱਸ ਦੇ ਤਾਂ ਦੱਸ ਦੇ ਘਰ ਦਾ ਨੰਬਰ।
ਨਹੀਂ ਨਹੀਂ
ਪਤਾ ਨਹੀਂ ਕਿੱਥੋਂ ਭੁੱਲ ਗਿਆ।
ਕਿੱਦਾਂ ਭੁੱਲ ਗਿਆ?
ਫਿਰ ਇਹਨੂੰ ਇੱਥੇ ਹੀ ਛੱਡ ਦਿਓ, ਇਹਨੂੰ ਰਸਤਾ ਹੀ ਨਹੀਂ ਪਤਾ ਜ਼ਿਆਦਾ।
ਚੱਲ ਦੱਸ ਦੇ।
ਨਹੀਂ ਉਤਰਾ ਦੱਸਦੇ, ਐ ਨੂੰ ਜਾ ਕੇ, ਐ ਨੂੰ ਜਾ ਕੇ ਕਿੱਦਾਂ?
ਚੱਲ ਕਿ- ਕਿਹੜੇ ਏਰੀਏ 'ਚ ਰਹਿਣਾ? ਕਿਹੜੇ ਏਰੀਏ 'ਚ ਰਹਿਣਾ?
Sixty.
One
Sixty one.
ਅੱਗੇ ਅੱਗੇ ਤੈਨੂੰ ਪਤਾ ਹੀ ਆ।
Sixty one.
Wilshire Drive, Wilshire Drive,
ਰੋਟਾ ਟੂ।
This is dry.
ਫਿਰ ਫਿਰ
Huntington,
And then Two
ਨਹੀਂ, ਰੋਟੋ ਟੂਨ।
Rototuna.
Two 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 na.
ਹਾਂ, ਹਮਿਲਟਨ,
ਹੁਣ ਲੱਗ ਗਿਆ ਕਹਿਣ ਟੂਨਾ।
Ten.
New Zealand.
Two two Hamilton.
ਹਾਂ, ਰੋਟਾ ਟੂ।
ਨਹੀਂ, ਰੋਟੋਟੂਨਾ
ਨਹੀਂ, two two
ਨਹੀਂ, ਉਹ ਤਾਂ ਰੋਟੋਟੂਨਾ।
ਰੋਟੋ ਟੂਨ ਸਹੀ ਆ ਪੁੱਤ, ਟੂਨ ਹੁੰਦਾ।
ਨਹੀਂ ਨਹੀਂ, ਰੋਟਾ ਟੂ ਸਹੀ ਆ ਭਾਈ, ਡੈਡੀ ਤੇਰਾ ਗਲਤ ਦੱਸਦਾ ਈ ਤੈਨੂੰ।
ਨਹੀਂ।
ਤੂੰ ਹਮਲ।
ਟੂੜ ਮਿਲਟਨ।
ਤੇ ਇੰਡੀਆ ਤੋਂ ਦੱਸ ਦੇ ਨੇ, ਇੰਡੀਆ ਕਿਹੜਾ?
ਨਿਊਜ਼ੀਲੈਂਡ।
ਉਹ ਇੰਡੀਆ, ਇੰਡੀਆ ਕਿੱਥੇ ਰਹਿਣਾ?
ਇੰਡੀਆ ਮੈਨੂੰ ਬੜਾ ਮਜ਼ਾ ਹੁੰਦਾ ਇੰਡੀਆ ਵਾ।
ਤੇ ਰਹਿੰਦਾ ਕਿੱਥੇ ਇਹ ਤਾਂ ਦੱਸ ਦੇ।
ਤੇ ਘਰ ਤਨ ਤਨ ਸੱਚ।
ਤਰਨ ਤਰਨ, ਅੱਛਾ ਠੀਕ ਆ। ਉਹ ਨਹੀਂ ਵੜਦਾ, ਨਹੀਂ ਵੜਦਾ ਦੰਦੀ।
ਮੇਰੀ ਗੱਲ ਸੁਣ,
ਜੇ ਜੇ ਹੌਲੀ।
ਜੇ ਤੂੰ ਪਿਆਰ ਨਾਲ ਫੜੇਗਾ ਫੇਰ ਨਹੀਂ ਵੜਦਾ ਦੰਦੀ।
ਇਧਰ ਭਾਮੀ ਨੇ ਵੀ ਫੜਿਆ ਇਹਨੂੰ, ਦੰਦੀ ਵੱਢਣ ਜਾਂ ਫੜ, ਸਟਰੋਂਗ ਬਣ ਕੇ ਫਾ ਪਹਿਲਾਂ ਮੈਨੂੰ ਉਹ ਮੋ- ਫੜ ਪਹਿਲੇ ਫੜ।
ਚੱਲ ਜਾ ਫੜ ਜਾ ਵੀਰ, ਜਾ ਪੁੱਤ।
ਸਿਰਫ ਇੱਕ ਹੱਥ ਲਾ, ਮੈਂ ਫੜਿਆ, ਕੁਛ ਨਹੀਂ ਕਹਿੰਦਾ।
ਚੱਲ ਚੱਲ ਮੇਰਾ ਪੁੱਤ ਸ਼ੇਰ ਬਣ ਕੇ ਫੜ ਲੈ, ਫੜ ਲੈ। ਐ ਨਾ ਪਿਸ ਕਿੱਸੀ ਕਰਦੀ ਛੋਟੀ, ਫੇਰ ਨਹੀਂ ਕੋਈ ਕਹਿੰਦਾ।
ਸਿਰਫ ਹੱਥ ਲਾਓ ਰਿਆ, ਮੈਂ ਤੇ- ਮੈਂ ਤੇਰੀ ਹੈਲਪ ਕਰੂੰ। ਪਹਿਲਾਂ ਇੱਧਰ ਆ ਮੇਰੇ ਕੋਲ।
ਲੈ।
ਆ ਮੇਰੇ ਕੋਲੇ ਖੜ, ਸਿਰਫ ਹੱਥ ਲਾਉਣਾ।
ਫੜ ਲਾ ਜੈ ਵੀਰ, ਫੜ ਲਾ।
ਜੈ, ਤੂੰ ਯਾਰ ਬਿਗ ਬੇਬੀ ਆ ਤੂੰ ਯਾਰ।
ਬੇਬੀ ਆ ਤੂੰ ਹਲੇ ਜੈ ਵੀਰ? ਫੇਰ ਲਓ ਜੀ, ਫੇਕ ਬਿੱਲੀ, ਉਹ ਡਰ ਗਿਆ। ਉਹ ਝੂਠੀ ਬਿੱਲੀ ਆ, ਅਸਲੀ ਥੋੜੋ ਆ। ਜਾ ਫੜ ਲਾ। ਨਹੀਂ ਅਸਲੀ, ਜਾ ਫੜ। ਅਸਲੀ ਹੁੰਦੀ ਤਾਂ ਉੱਠ ਜਾਣਾ ਸੀ ਉਹਨੇ ਹੁਣ ਨੂੰ। ਜਾ ਫੜ ਲਾ, ਚੱਲ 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 ਜਾ। ਜਾ ਵੀਰ, ਤੇਰੀ ਬੇਇੱਜ਼ਤੀ ਹੋ ਜਾਂਦੀ ਹੈ ਫਿਰ।
ਤਕਦੀਰ ਲੈ, ਤਕਦੀਰ ਨੇ ਫੜ ਲੈਣਾ, ਤਕਦੀਰ ਸਟਰੋਂਗ ਆ ਤੇ ਤੂੰ।
ਉਹ ਜਾ ਜਾ ਵੀਰ, ਗੋਲੀਆਂ ਚਲਾਉਣਾ ਉਦਾਂ ਤਾਂ ਬਿੱਲੀ ਤੋਂ ਡਰ ਗਿਆ ਪੁੱਤ। ਜਾ ਹੱਥ ਲਾ, ਮੈਂ ਵੀਡੀਓ ਬਣਾਉਣਾ, ਜਾ, ਬੇਇੱਜ਼ਤੀ ਹੋ ਜਾਣੀ ਤੇਰੀ। ਉਹ ਬੇਇੱਜ਼ਤੀ ਹੋ ਜਾਂਦੀ ਇੱਥੇ।
ਤਕਦੀਰ ਲੈ।
ਜਾ ਪਰਾ।
ਲੈ ਲਾ।
ਓਏ ਮਤ।
ਆ ਲੈ ਜਾ ਵੀਰ, ਫੜ ਲਾ, ਫੜ ਲਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਨਹੀਂ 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 ਨਹੀਂ।
ਫੜ।
ਓਏ ਹੋਏ, ਮਾਰ ਮਾਰ ਗੋਲੀ, ਮਾਰ ਗੋਲੀ, ਮਾਰ ਮਾਰ ਦੇ ਗੋਲੀ, ਮਾਰ ਦੇ, ਮਾਰ। ਓ ਜਾ ਯਾਰ, ਜਾ ਵੀਰ। ਜਿਹੜਾ ਸ਼ਰਾਰਤ ਕਰਦਾ ਉਹਦੇ ਨੂੰ ਆ ਇਹਦੇ ਲੈ ਜਾਵੇ।
ਨਹੀਂ, ਜਿਹੜਾ ਫੋਨ ਵੇਂਦਾ।
ਹਾਂ।
ਲੈ ਮੈਂ ਮੈਨੂੰ ਫੜਾ ਯਾਰ, ਮੈਨੂੰ ਨਹੀਂ ਪਤਾ, ਟੱਚ ਕਰ ਤੂੰ ਮੇਰਾ ਸਟਰੋਂਗ ਬॉय ਨਾ ਇੱਧਰ ਵੇਖ ਆ, ਕੁਛ ਨਹੀਂ।
ਦੀਦੀ।
ਜੈ ਜੈ, ਓ ਜੈ, ਨਕਲੀ ਆ ਪੁੱਤ।
ਉਹ ਕਦੀ ਕਦੀ
ਹਾਂ।
ਆ ਮੈਨੂੰ ਨਹੀਂ ਵੱਢਣ ਦਿਆ, ਟੱਚ ਕਰਕੇ ਦੇਖ, ਟੱਚ ਕਰਕੇ ਦੇਖ।
ਨਕਲੀ ਆ ਜੈ।
ਫਰੈਂਡ ਕਿਵੇਂ ਬਣਾਊਗਾ? ਫਰੈਂਡ ਕਿਵੇਂ ਬਣਾਊਗਾ?
ਨਕਲੀ ਆ।
ਚਾ ਗੋਲੀ ਮਾਰ ਦੇ।
ਨਕਲੀ ਆ ਪੁੱਤ।
ਨਹੀਂ।
ਚਲੋ ਆ ਤਕਦੀਰ ਆ ਕੇ ਚੁੱਕਣ ਇਹਨੇ ਚੁਕਾ। ਓਏ ਹੋਏ ਹੋਏ, ਤਕਦੀਰ, ਹਲ ਹਲ ਹਲ।
ਓਏ।
ਜਾ ਪਰਾ ਜਾ ਵੀਰ, ਤੇਰੇ ਮੰਮਾ ਵੀ ਕਹਿੰਦੇ ਆ, ਕਹਿੰਦੇ ਸਟਰੋਂਗ ਨਹੀਂਗਾ ਮੁੰਡਾ ਸਾਡਾ। ਹੈਂ ਕਰਦੇ, ਚੱਲ।
ਧਿਆਨ ਨਾਲ ਭਾਬੀ, ਇਹਦਾ ਦੰਦੀ ਨਾ ਵੜ ਕੇ ਮੈਂ ਇਹਦਾ ਜਨਮ ਦਿਨ ਵੀ ਜੇ।
ਲੈ ਓ ਜੈ ਵੀਰ।
ਇਹਦੇ ਨਾਲ ਦਾ ਇੱਕ ਤੁਹਾਨੂੰ ਵੀ ਲਿਆ ਦੇਣਾ ਦੀਦੀ, ਜਦੋਂ ਇਹ ਤੰਗ ਕਰਿਆ ਫਿਰ ਤੁਸੀਂ ਇਹਨੂੰ ਫੜਾ ਦਿਓ, ਤੁਹਾਨੂੰ ਲਿਆ ਕੇ।
ਜਦੋਂ ਜ਼ਿਆਦਾ ਫੋਨ ਦੇਖੂਗਾ ਨਾ।
ਹਾਂ।
ਫੋਨ ਦੇਖੇਗਾ ਸੱਚ ਦੇਖੇਗਾ?
ਦੇ ਤਾਂ ਹੀ ਕਿੰਨੀ ਛੇਤੀ ਮੰਨਿਆ।
ਮੰਨ ਜਾਣਾ।
ਸਭ ਕਾ ਮੰਨਦਾ।
ਰੋਬਲੌਕਸ ਖੇਡੇਗਾ?
ਲੈ ਦੱਸ।
ਨਹੀਂ ਨਹੀਂ ਕਿ ਨਹੀਂ ਵੇਖਦਾ, ਨਾ ਨਾ ਨਾ।
ਤੇ ਦਾਦੀ ਦਾ ਫੋਨ ਲੱਤ ਨੂੰ ਲਾਏਗਾ?
ਨਾ ਨਾ ਨਾ।
ਜੇ ਲਿਆ ਤੇ।
ਇਹਦੀ ਰਿਕਾਰਡਿੰਗ ਹੋ ਰਹੀ ਹੈ ਮੇਰੀ, ਜੇ ਇਹਨੇ ਲਾਇਆ ਕੁਝ ਵੀ ਤਾਂ ਪੁੱਤ ਤੈਨੂੰ ਆ ਰਿਕਾਰਡਿੰਗ ਹਰੀ ਕਰ ਰਹੇ ਹਾਂ।
ਅੱਛਾ।
ਇਹਨੂੰ ਹੀ ਲੈ।
ਪੁਲਿਸ ਨੂੰ ਦਿਖਾ ਦੇਣੀ ਫਿਰ ਅਸੀਂ।
ਆ ਨਾਲ ਲੈ ਜਾਓ।
ਨਾਲੇ ਅਸੀਂ ਕਹਾਂਗੇ ਇਹਦੇ ਕੋਲ ਗੰਨ ਵੀ ਆ, ਲੋਕਾਂ ਨੂੰ ਮਾਰਦਾ ਇਹ।
ਵੀ ਇਹ ਜਦੋਂ ਲੱਗੇ ਖਰਾਬ ਕਰਨ ਨਾਲ ਪਾਤਾ ਸੀ।
ਚੱਲ ਨਹੀਂ ਕਹਿੰਦੇ, ਨਹੀਂ ਕਹਿੰਦੇ, ਆ ਜਾ ਆ ਜਾ ਆ ਜਾ। ਯਾਰ ਰਵਾ ਕੇ ਸਾਹ ਲੈਣਾ ਉਹਨੂੰ। ਐ ਵੀ ਸਾਡੀ ਤਾਂ ਤਕਦੀਰ ਉਹਦੇ ਨਾਲ ਸਟਰੋਂਗ ਆ। ਤਕਦੀਰੋਂ ਫੜ ਲੈ ਪੁੱਤ।
ਜਾ ਤਕਦੀਰ ਹੈਲੋ ਕਰਨ ਦੀ ਆਵੇ।
ਓ ਵਾਹ।
ਨਹੀਂ ਨਹੀਂ।
ਨਹੀਂ ਮਾਰਦਾ, ਤਕਦੀਰੋਂ ਸਟਰੋਂਗ ਆ।
ਉਹਦੇ ਮਨ ਚ ਬਹਿ ਗਿਆ ਤਾਂ।
ਬਹੁਤ ਡਰਦੇ ਆ।
ਹੱਪ ਕਰ ਦੇ।
ਉਹ ਦੇ ਹੱਪ ਕਰ ਦੇ। ਉਹ ਦੇਖ ਜੈ ਵੀਰ, ਤਕਦੀਰੋ ਤੇਰੇ ਨਾਲ ਸਟਰੋਂਗ ਆ।
ਕਹਿੰਦੀ ਮੇਰੇ ਵੀਰੇ ਨੂੰ
ਤੂੰ ਤਾਂ ਪੁੱਤ ਗੋਲੀਆਂ ਚਲਾਉਣ ਜੋਗਾ ਹੀ ਆ।
ਕਹਿੰਦੀ ਮੇਰੇ ਵੀਰੇ ਨੂੰ ਕੱਤ ਮਾਰਿਆ।
ਲੋ ਜੀ, ਕੇਕ ਸੈਟਅਪ ਹੋ ਗਿਆ ਹੈ। ਹਾਂਜੀ।
ਪਾਰਟੀ ਚੱਲੀ ਜਾ।
ਗਰਲ ਵਾਲੀ ਪਾਰਟੀ ਤਾਂ ਚੱਲਣੀ ਚੱਲਣੀ ਆ ਹਾਫ ਫੋਰ ਐਵਰ।
ਆ ਜਾਓ ਆਂਟੀ, ਇੱਕ ਨਾਲ ਲਾ ਕੇ ਆ ਜਾਓ ਇੱਧਰ।
ਹਾਂਜੀ, ਕੀ ਲੱਭਦੇ ਹੋ ਤੁਸੀਂ? ਮੋਮਬੱਤੀਆਂ ਆ ਗਈਆਂ ਜੀ।
ਆ ਵੀ ਮੋਮਬੱਤੀ ਨੇ, ਇਹ ਦੂਜੀਆਂ ਨੇ।
ਇਹ ਲਾ ਲਾ ਚੱਲ।
ਇਹ ਉੱਪਰੋਂ ਲਾਣੀ ਆ।
ਇਹ ਚ ਕੀ ਚੰਗਿਆੜੇ ਨਿਕਲਦੇ ਆ?
ਇੱਕ ਹੀ ਬਹੁਤ ਨਹੀਂ।
ਇੱਕ ਹੀ ਬਹੁਤ ਆ, ਬਹੁਤ ਆ ਇੱਕ।
ਮੈਨੂੰ ਆ।
ਇਹ ਮੈਂ ਤਾਂ ਹੀ ਇਹ- ਇਹਦਾ ਇਹਦੇ ਲਈ ਲਈ, ਹੋਰ ਨਹੀਂ, ਹੋਰ ਅੱਗੇ ਲਾਓ।
ਪਤਾ ਕਿ ਨਹੀਂ, ਮੈਂ ਤੇਰੀ ਗਾਨੀ ਸੁੱਟ ਦੇਣੀ ਦਿਨ ਚ ਸੁੱਟ ਦੇਣੀ, ਚੁੱਪ ਕਰ ਜਾ।
Yummy yummy cake.
ਇਹਨੇ ਉੱਤੇ ਨਹੀਂ ਟਿਕਾ ਕੇ ਦਿੱਤਾ, ਪਤਾ ਨਹੀਂ ਵਾਂਦੇ ਨੇ you Lucky ਹੈ ਨਾ ਵੀ ਤੁਹਾਡੇ ਕੋਲ।
ਆਹੋ।
ਇੱਕ ਹੀ ਲਾਣੀ, ਦੋ।
ਇੱਕ ਹੀ ਲਾਉਣੀ ਕਹਿੰਦਾ ਹੋਰ।
ਉਹ ਨਾਈਫ ਵੀ ਲੈ ਆਇਓ, ਨਾਈਫ ਲੈ ਗਿਆ।
ਆ ਜਾਓ।
ਚੱਲਣੀ ਤਾਂ ਹੈ।
ਚੱਲੂਗੀ, ਕਿਉਂ ਨਾ ਚੱਲੂਗੀ?
ਉਹ ਗਰਮ ਗਰਮ ਨਾ ਰੱਖ ਦਿਓ ਬੱਬੀ ਉੱਤੇ ਉਹ ਬੱਤੀ।
ਨਹੀਂ ਨਹੀਂ, ਮੈਂ ਹੱਥ।
ਕੋਈ ਨਾ ਕੋਈ ਨਾ, ਚੱਲ। Very good.
ਦੂਜੀ ਵੀ ਆਈ ਹੋਈ ਆ।
ਥਰਡ, ਹਾਂ, ਤੀਜੀ ਟਰਾਈ।
ਆ ਯਾਰ ਲੈ।
ਯਾਰ ਇਹ ਚ ਪਾਵਰ ਹੀ ਓਨੀ ਕਾ।
ਓ ਯਾਰ ਵਾਲਾ ਯਾਰ।
ਲੋ। ਓ ਹਏ ਭਾਜੀ, ਆ ਤੁਸੀਂ ਕਿੱਥੋਂ ਲਿਆਏ ਹੋ? ਇਹ ਤੁਸੀਂ ਜੇਬਾਂ ਚੋਂ ਕੱਢਿਆ ਜੇ? ਓ my God, so many lighter. ਬਸ ਬਸ, ਆ ਜਾ ਭਰਾ।
ਹੈਪੀ ਬਰਥਡੇ, ਚਲੋ ਬਈ ਆ ਜਾਓ ਲੱਗ ਲੱਗ ਸਾਰੇ। ਚੱਲ ਜਾ ਲੱਗ ਆ।
ਚਲੋ ਬਈ।
ਚਲੋ ਚਲੋ ਚਲੋ।
ਲਿਆਓ ਛੁਰੀ।
ਅਪਗਾਨਾ ਨਾ ਪਾੜ ਜੀ।
ਚਲੋ।
Happy birthday to you, happy birthday Deepu, happy birthday Deepu. ਲੋ ਜੀ, ਮੁੰਡੇ ਦਾ ਬਰਥਡੇ ਆ। ਖਵਾ ਦੋ ਭਾਬੀ ਤੁਸੀਂ ਵੀ।
ਭਾਬੀ ਦਾ ਫੋਨ ਕਿੱਥੇ ਨਾ ਫੋਟੋ।
ਚੱਕ ਵੀ ਸਟ੍ਰਾਬੇਰੀ। ਆ ਵੀ ਵਧੀਆ ਨਾ, ਕੇਕ ਦੀ ਥਾਂ ਤੇ ਸਾਰੇ ਫਰੂਟ ਖਾਈ ਜਾਓ, ਫਰੂਟ ਖਵਾਈ ਜਾਓ।
ਈਜ਼ੀ ਆ।
ਚਲੋ ਖਵਾ ਦੋ ਸਾਰੇ ਜਣੇ। ਹਾਂਜੀ।
ਚਲੋ ਵੀ ਹੁਣ ਫੋਟੋ।
ਚਲੋ ਅੰਕਲ ਜੀ ਆ ਜਾਓ।
ਆਂਟੀ ਅੰਕਲ ਜੀ।
ਕੋਈ ਨਹੀਂ, ਫੋਟੋ ਚਲੋ ਸਾਰੇ ਜਣੇ।
ਐਦੇ ਸਾਰੇ ਤੁਸੀਂ।
ਓਏ ਚਲੋ, ਅਸੀਂ ਖਵਾਉਣਾ ਤੈਨੂੰ ਸਾਰਿਆਂ ਨੇ।
ਸਾਰੇ ਸਾਰੇ ਖਵਾ ਲੈਂਦੇ ਕੋਈ।
ਅਸੀਂ ਤੈਨੂੰ ਰਜਾਉਣਾ ਬ్రో।
ਨਹੀਂ, ਆਂਟੀ ਅੰਕਲ।
ਇਹ ਖਾਣ ਤੋਂ ਭੱਜਦਾ ਜੀ, ਤਾਂ ਕਰਕੇ ਇਕੱਲੇ ਇਕੱਲੇ ਨੇ ਖਵਾਉਣਾ।
ਇੱਕ ਜਣਾ ਲਾਈਟ ਜੀ ਜਗਾ ਦਿਓ ਫਿਰ।
ਹਾਂ, ਲਾਈਟ ਜਗਾ ਲਓ ਭਾਜੀ, ਤੁਸੀਂ ਫਲੈਸ਼ ਮਾਰ ਦਿਓ। ਅੱਛਾ, ਉਹ ਲੱਗਿਆ ਮਲਾਪ ਮੈਂ ਕਿਹਾ। ਓ ਆਲਵੇਜ਼ ਏਦਾਂ ਹੀ ਕਰਦੇ ਸੀ।
ਇਹ ਚਲੋ ਵੀ।
ਤੇ ਮਾਈ ਭਰਾ ਨੂੰ ਕੀ ਖਾਣਾ? ਸੰਤਰਾ।
ਚਲੋ ਵੀ ਇੱਧਰ ਸਾਹਮਣੇ।
ਮੂੰਹ ਖੱਟਾ ਕਰਾ ਦਈਏ, ਬਿੱਟਾ ਸਾਰੇ ਕਰਾਈ ਜਾਂਦੇ। ਭਾਬੀ ਤੁਹਾਡਾ
ਜੈ ਨਾ ਕਰ ਪੁੱਤ।
ਸੱਚੀ ਬੜਾ ਖੱਟਾ।
ਭਾਬੀ ਸਟ੍ਰਾਬੇਰੀ ਖਵਾ ਸੱਚੀ।
ਇਹ ਉਹ ਹੈ ਨਾ,
ਹਾਂਜੀ।
ਸੀਜ਼ਨ ਨਹੀਂ ਹੈ ਨਾ ਥੋੜਾ।
ਹੋ ਗਈ ਜੀ ਫੋਟੋ।
ਰਮਨ ਇੱਧਰ ਵੇਖਿਓ।
ਦੇਖਿਓ ਸਾਹਮਣੇ ਭਾਬੀ।
ਸਤਾਲ ਮੈਂ ਵੀਡੀਓ ਬਣਾਉਣੇ।
ਤੁਸੀਂ ਨਾਲ ਕਲਿੱਕ ਜੇ ਮਾਰ ਦਿਓ ਇੱਕ ਦੋ।
ਨਵੀਂ ਹੁਣ ਦੁਬਾਰਾ।
ਨਹੀਂ ਲਈ ਉਹ ਤੋਂ।
ਹਾਂ।
ਉਹਨਾਂ ਨੇ ਕਹਿਣਾ ਹੁਣ ਅਗਲੇ ਸਾਲ।
ਹਲੋ ਭਾਬੀ।
ਨਵੀਂ ਕਰ ਦੋ ਹੁਣ।
ਲੋ ਜੀ, ਬਹੁਤ ਸੋਹਣਾ ਹੋ ਗਿਆ।
ਇੱਕ ਬੋਤਲ ਗੋਲਡਨ ਦੀ ਉਹ ਖਰਾਬ ਹੋ ਗਈ ਹਨਾ।
ਪ੍ਰੋਗਰਾਮ।
ਉਹ ਕੀ ਉਹ ਉਹ ਆਵਾਜ਼ ਬਹੁਤ ਸੋਹਣਾ ਕੰਮ।
ਬਹੁਤ ਸੋਹਣਾ ਕੰਮ ਹੈ, ਬਹੁਤ ਵਧੀਆ ਕੰਮ ਕੀਤਾ। ਸੈਂਚਰੀ ਮਾਰਨੀ ਵੀਰ ਨੇ ਤੇ ਅਸੀਂ ਪਹਿਲਾਂ ਹੀ ਟਾਰਗੇਟ ਕਰਤਾ।
ਗੋਲਡਨ ਸੀ ਨਾ।
ਜੈ ਇਧਰ ਆ ਤੇ ਪਾਵਾ।
ਚਲੋ।